ਪੰਜਾਬ ਯੂਨੀਵਰਸਿਟੀ ਦੇ ਵਿੱਚ ਖੜ੍ਹੇ ਹਾਂ ਔਰ ਇੱਥੇ ਇੱਕ ਪੰਜਾਬੀ ਕੁੜਤਾ ਚਾਦਰੇ ਦੇ ਵਿੱਚ ਇੱਥੇ ਪਹੁੰਚਦਾ ਹੈ। ਹਾਲਾਂਕਿ ਕਿਸੇ ਨੂੰ ਐਂਟਰ ਨਹੀਂ ਹੋਣ ਦਿੱਤਾ ਜਾ ਰਿਹਾ ਔਰ ਇੱਥੇ ਪੰਜਾਬੀ ਇੱਕ ਕੁੜਤੇ ਚਾਦਰੇ ਦੇ ਵਿੱਚ ਪਹੁੰਚਦਾ। ਹਰਪ੍ਰੀਤ ਸਿੰਘ ਨਾਲ ਗੱਲਬਾਤ ਕਰਦੇ ਹਾਂ। ਤੁਸੀਂ ਕਿਵੇਂ ਐਂਟਰ ਹੋ ਗਏ? ਤੁਹਾਨੂੰ ਤਾਂ ਜਮੇ ਨਹੀਂ ਐਂਟਰ ਹੋਣ ਦੇਣਾ।
ਹਾਂ, ਵਾਹਿਗੁਰੂ ਜੀ ਖਾਲਸਾ, ਵਾਹਿਗੁਰੂ ਜੀ ਫਤਿਹ ਜੀ। ਹਾਂਜੀ ਬਿਲਕੁਲ, ਮੈਨੂੰ ਤਾਂ ਪਹਿਲਾਂ ਹੀ ਫੜ ਲਿਆ ਜੀ ਉਹਨਾਂ ਨੇ। ਉਹ ਤੁਸੀਂ ਕਿੱਧਰ ਚੱਲੇ ਹੋ? ਮੈਂ ਕਿਹਾ ਜੀ ਸਾਡੇ ਬੱਚੇ ਹੈ ਤੇ ਸਾਡੇ ਬੱਚਿਆਂ ਦਾ ਸਾਥ ਦੇਣਾ ਸਾਡਾ ਧਰਮ ਬਣਦਾ ਹੈ, ਕਿਉਂਕਿ ਜਿਹੜੀ ਯੂਨੀਵਰਸਿਟੀ ਹੈ ਇਹ ਇੱਕ ਇੱਦਾਂ ਦਾ ਸਿੱਖਿਆ ਦਾ ਕੇਂਦਰ ਹੈ ਜਿੱਥੇ ਪੂਰੀ ਦੇਸ਼ ਭਰ ਤੋਂ ਦੁਨੀਆ ਪੜ੍ਹਨ ਆਉਂਦੀ ਹੈ। ਇੱਥੇ ਇੱਕ ਬੱਚੇ ਨੂੰ ਸ਼ੇਪ ਦਿੱਤੀ ਜਾਂਦੀ ਹੈ ਕਿ ਉਹ ਬੱਚਾ ਅੱਗੇ ਜਾ ਕੇ ਕਿੱਡਾ ਮਹਾਨ ਬਣੂਗਾ, ਪਰ ਉਹਨਾਂ ਨਾਲ ਇੱਦਾਂ ਦਾ ਦੁਰਵਿਵਹਾਰ ਇਹ ਜਿਹੜਾ ਹੈਗਾ ਨਾ ਕਾਬਲੇ ਬਰਦਾਸ਼ਤ ਹੈ। ਪੰਜਾਬ ਗੁਰੂਆਂ ਦੀ ਧਰਤੀ ਹੈ ਤੇ ਤੁਸੀਂ ਬਾਈ ਜੀ ਇਸ ਜਿਹੜੀ ਹੈਗੀ ਹੈ ਫਿਲਾਸਫੀ ਨੂੰ ਬਹੁਤ ਜ਼ਿਆਦਾ ਨੇੜਿਓਂ ਜਾਣਦੇ ਹੋ, ਕਿਉਂਕਿ ਦੀਪ ਸਿੱਧੂ ਹੋਰਾਂ ਨਾਲ ਹੋਰ ਮੈਂ ਤੁਹਾਡੇ ਵੀਡੀਓਜ਼ ਦੇਖਦਾ ਰਹਿੰਦਾ। ਹਮੇਸ਼ਾ ਤੁਸੀਂ ਧਰਮ ਦੀ ਗੱਲ ਤੇ ਹਮੇਸ਼ਾ ਜਿਹੜੀ ਚੜ੍ਹਦੀ ਕਲਾ ਵਾਲੀ ਗੱਲ ਕੀਤੀ ਹੈ, ਤੇ ਸਾਡਾ ਵੀ ਉਹੀ ਧਰਮ ਬਣਦਾ ਹੈ ਕਿ ਅਸੀਂ ਆਪਦੇ ਬੱਚਿਆਂ ਨਾਲ ਅਗਰ ਨਹੀਂ ਖੜਦੇ ਤਾਂ ਫਿਰ ਕੌਣ ਖੜੂਗਾ, ਕਿਉਂਕਿ ਉਹਨਾਂ ਨੂੰ ਗਾਈਡੈਂਸ ਦੀ ਵੀ ਲੋੜ ਹੈ। ਬਿਲਕੁਲ ਇਹ ਜਿਹੜਾ ਹੈਗਾ ਡੈਮੋਕ੍ਰੈਟਿਕ ਤਰੀਕੇ ਨਾਲ ਜਿਹੜਾ ਅੰਦੋਲਨ ਲੜਿਆ ਜਾ ਰਿਹਾ ਹੈ, ਇਹ ਜਿਹੜੀਆਂ ਮੰਗਾਂ ਵੀ ਬਿਲਕੁਲ ਵਾਜਬ ਹੈ। ਜੇ ਸੈਨੇਟ ਦੇ ਇਲੈਕਸ਼ਨ ਨਹੀਂ ਕਰਾਏ ਜਾ ਰਹੇ, ਇੱਕ ਜਮਹੂਰੀਅਤ ਪਸੰਦ ਆਪਣਾ ਦੇਸ਼ ਹੈ, ਅਗਰ ਸਾਡੇ ਜਿਹੜੇ ਮੁਲਕ ਦੇ ਜਿਹੜੇ ਹੁਕਮਰਾਨ ਹੈ ਉਹ ਡੈਮੋਕ੍ਰੈਟਿਕ ਦੇਸ਼ ਨਾਲ ਬਣ ਕੇ ਆਉਂਦੇ ਆ ਤਾਂ ਫਿਰ ਸਾਡੇ ਦੇ ਅੱਗੇ ਡਿਕਟੇਟਰਸ਼ਿਪ ਕਰਦੇ ਆ। ਸੋ ਉਹਨਾਂ ਦਾ ਹੱਕ ਨਹੀਂ ਬਣਦਾ, ਉਹਨਾਂ ਦਾ ਫਰਜ਼ ਬਣਦਾ ਕਿ ਜਲਦ ਤੋਂ ਜਲਦ ਜਿਹੜਾ ਬੱਚਿਆਂ ਦੀਆਂ ਮੰਗਾਂ ਮੰਨ ਕੇ ਉਹਨਾਂ ਨੂੰ ਉਹਨਾਂ ਦੇ ਕਲਾਸਰੂਮ 'ਚ ਭੇਜਣਾ ਚਾਹੀਦਾ ਹੈ।
ਤੁਹਾਨੂੰ ਕੀ ਲੱਗਦਾ ਵੀ ਇਹ ਕੇਂਦਰ ਚਾਹੁੰਦਾ ਕੀ ਹੈ? ਯੂਨੀਵਰਸਿਟੀ ਮਤਲਬ ਇਹ ਹੌਲੀ ਹੌਲੀ ਯੂਨੀਵਰਸਿਟੀ ਖੋਹਣਗੇ, ਤੋਂ ਬਾਅਦ ਚੰਡੀਗੜ੍ਹ ਵੀ ਖੋਹਣਗੇ?
ਬਿਲਕੁਲ ਖੋਹ ਲਿਆ ਗਿਆ ਹੈ। ਆਪਾਂ ਨੂੰ ਪਤਾ ਹੈ ਪਹਿਲਾਂ ਸਾਡਾ 60% ਜਿਹੜਾ ਹੈਗਾ ਇੱਥੇ ਦਾਅਵਾ ਸੀਗਾ, ਹੁਣ ਜਿਹੜਾ ਹੈਗਾ ਦਿਨੋਂ ਦਿਨ ਉਹ ਡੇ ਬਾਈ ਡੇ ਘਟਦਾ ਜਾ ਰਿਹਾ ਹੈ। ਕੋਈ ਵੀ ਸਟੇਟ ਦਾ ਵਿੱਚ ਅਗਰ ਕਿਤੇ ਡੈਮ ਬਣਦੇ ਆ ਤਾਂ ਉਹ ਸਟੇਟ ਦੇ ਹਵਾਲੇ ਕੀਤੇ ਜਾਂਦੇ ਆ, ਬਟ ਜਦੋਂ ਪੰਜਾਬ 'ਚ ਡੈਮ ਬਣਦਾ ਤਾਂ ਉਹ ਜਿਹੜਾ ਹੈਗਾ ਸੈਂਟਰ ਦੇ ਅਧੀਨ ਦਿੱਤਾ ਜਾਂਦਾ ਹੈ। ਸੋ ਇਹ ਉਹਦੀ ਇੱਕ ਇਹਨਾਂ ਦੀ ਕੋਸ਼ਿਸ਼ ਹੈ,
ਖੋਹਣ ਦੀ ਕੋਸ਼ਿਸ਼ ਹੈ ਯੂਨੀਵਰਸਿਟੀ ਨੂੰ, ਚੰਡੀਗੜ੍ਹ ਨੂੰ ਵੀ ਖੋਹਣਗੇ।
ਬਿਲਕੁਲ, ਇਹ ਉਹ ਦਿਨ ਦੂਰ ਨਹੀਂ ਜਦੋਂ ਜਿਹੜਾ ਹੈਗਾ ਪੰਜਾਬ ਤੋਂ ਇਹ ਚੰਡੀਗੜ੍ਹ ਖੋਹ ਲਿਆ ਜਾਊਗਾ।
ਬਹੁਤ ਸ਼ੁਕਰੀਆ ਜੀ। ਤੁਸੀਂ ਦੇਖ ਸਕਦੇ ਹੋ ਸਟੂਡੈਂਟਸ ਦਾ ਸੈਲਾਬ, ਬਹੁਤ ਲੋਕ ਇੱਥੋਂ ਐਂਟਰ ਕਰ ਗਏ ਨੇ ਔਰ ਸਟੂਡੈਂਟਸ ਨੇ ਜਿਹੜਾ ਗੇਟ ਤੋੜਿਆ ਸੀ ਉਹਦੇ ਵਿੱਚੋਂ ਬਹੁਤ ਲੋਕ ਇੱਥੇ ਐਂਟਰੀ ਕਰ ਗਏ ਨੇ ਔਰ ਬੋਲੇ ਸੋ ਨਿਹਾਲ, ਸਤਿ ਸ਼੍ਰੀ ਅਕਾਲ ਦੇ ਨਾਰੇ ਲੱਗ ਰਹੇ ਨੇ ਔਰ ਇੱਥੇ ਬਹੁਤ ਲੋਕ ਜਿਹੜੇ ਇੱਥੇ ਐਂਟਰ ਹੋ ਗਏ ਨੇ ਔਰ ਵੱਡਾ ਸੈਲਾਬ ਜਿਹੜਾ ਤੁਸੀਂ ਦੇਖ ਸਕਦੇ ਹੋ, ਲੋਕਾਂ ਦਾ ਵੱਡਾ ਇਕੱਠ ਐਂਟਰ ਹੋਇਆ ਔਰ ਪੁਲਿਸ ਮੂੰਹ ਵੱਲ ਦੇਖ ਰਹੀ ਹੈ। ਤੁਸੀਂ ਦੇਖ ਸਕਦੇ ਹੋ ਹਜ਼ਾਰਾਂ ਦੀ ਗਿਣਤੀ ਦੇ ਵਿੱਚ ਸਟੂਡੈਂਟ ਐਂਟਰ ਹੋ ਗਏ ਨੇ, ਹਜ਼ਾਰਾਂ ਦੀ ਗਿਣਤੀ ਦੇ ਵਿੱਚ ਪੰਜਾਬ ਦੇ ਨੌਜਵਾਨ ਐਂਟਰ ਹੋ ਗਏ ਨੇ ਔਰ ਤੁਸੀਂ ਦੇਖ ਸਕਦੇ ਹੋ ਬੋਲੇ ਸੋ ਨਿਹਾਲ ਦੇ ਨਾਰੇ ਲੱਗਦੇ, ਜੈਕਾਰੇ ਲਾਉਂਦੇ ਬੱਚੇ ਇੱਥੋਂ ਜਾ ਰਹੇ ਨੇ ਔਰ ਇੱਕੋ ਦਮ ਘੱਟੋ ਘੱਟ 1000 ਬੱਚਾ, 1000 ਸਟੂਡੈਂਟ, 1000 ਨੌਜਵਾਨ, 1000 ਲੋਕ ਇੱਥੇ ਐਂਟਰ ਹੋਏ ਨੇ ਯੂਨੀਵਰਸਿਟੀ ਦੇ ਵਿੱਚ ਔਰ ਪ੍ਰਮਾਤਮਾ ਦਾ ਜੈਕਾਰੇ ਲਾਉਂਦੇ ਲੋਕ ਜਾ ਰਹੇ ਨੇ। ਦੇਖੋ ਤੁਸੀਂ ਕਿੰਨਾ ਵੱਡਾ ਜਿਹੜਾ ਇਕੱਠ ਹੈ ਉਹ ਪਹੁੰਚ ਗਿਆ।
ਇੱਥੇ 1 ਨੰਬਰ ਗੇਟ ਤੇ ਖੜੇ ਆ ਔਰ ਇੱਥੇ ਲਗਾਤਾਰ ਪੁਲਿਸ ਰੋਕ ਰਹੀ ਹੈ। ਕੀ ਕਹਿਣਾ ਚਾਹੋਗੇ ਪੁਲਿਸ ਦੀ ਕਾਰਵਾਈ ਤੇ?
ਪੁਲਿਸ ਸਾਡੇ ਨਾਲ ਧੱਕਾ ਕਰ ਰਹੀ ਹੈ ਤੇ ਹੋਸਟਲ ਦੇ ਬੱਚਿਆਂ ਨੂੰ ਵੀ ਅੰਦਰ ਨਹੀਂ ਆਉਣ ਦੇਣਾ ਜਾ ਰਿਹਾ। ਇੱਥੇ ਲੋਕਾਂ ਨੂੰ ਬੱਸਾਂ ਦੇ ਵਿੱਚ ਡਿਟੇਨ ਕਰਕੇ ਲੈ ਕੇ ਜਾ ਰਹੇ ਨੇ। ਇਹ ਤਾਂ ਸ਼ਰੇਆਮ ਧੱਕਾ ਹੈ। ਇਹ ਪੰਜਾਬ ਯੂਨੀਵਰਸਿਟੀ ਪੰਜਾਬ ਦੀ ਹੈ, ਪੰਜਾਬ ਦੇ ਲੋਕਾਂ ਦੀ ਹੈ। ਇੱਥੇ ਸਾਰਿਆਂ ਨੂੰ ਆਉਣਾ ਚਾਹੀਦਾ ਹੈ।
ਔਰ ਕੀ ਲੱਗਦਾ ਹੁਣ ਆਹ ਗੇਟ ਬੰਦ ਨਹੀਂ ਹੋਣ ਦਿੱਤਾ ਜਾਊਗਾ?
ਇਹ ਹੁਣ ਤਾਂ ਬੰਦ ਨਹੀਂ ਹੋਣ ਦਿੱਤਾ ਜਾਏਗਾ। ਹੋਰ ਜੱਥੇ ਆਉਣਗੇ, ਅਸੀਂ ਸਾਰਿਆਂ ਨੂੰ ਪ੍ਰੋਟੈਸਟ ਤੇ ਲੈ ਕੇ ਜਾਵਾਂਗੇ।
ਤੁਹਾਨੂੰ ਕੀ ਲੱਗਦਾ ਵੀ ਸਰਕਾਰ ਸਟੂਡੈਂਟਸ ਤੋਂ ਡਰ ਗਈ ਹੈ ਤਾਂ ਕਰਕੇ ਕਾਰਵਾਈ ਕਰ ਰਹੀ ਹੈ?
ਜੀ ਡਰਦੀ ਹੈ, ਜ਼ਰੂਰ ਡਰਦੀ ਹੈ, ਤਾਈਓ ਤਾਂ ਬੱਚਿਆਂ ਨੂੰ ਪੁਲਿਸ ਦੀਆਂ ਗੱਡੀਆਂ 'ਚ ਵਾੜ ਕੇ ਲੈ ਕੇ ਜਾ ਰਹੇ। ਇਹਨਾਂ ਨੂੰ ਸ਼ਰਮ ਆਉਣੀ ਚਾਹੀਦੀ ਹੈ ਬੀਜੇਪੀ ਆਰਐਸਐਸ ਦੀ ਸਰਕਾਰ ਨੂੰ।
ਇਹ ਕੀ ਪੰਜਾਬ ਯੂਨੀਵਰਸਿਟੀ ਦੇ ਮਸਲਾ ਕੀ ਹੈ? ਯੂਨੀਵਰਸਿਟੀ ਕੇਂਦਰ ਕੀ ਚਾਹੁੰਦਾ ਵੀ ਯੂਨੀਵਰਸਿਟੀ ਦਾ ਕੀ ਕਰਨਾ ਚਾਹੁੰਦਾ?
ਜੀ, ਸੈਨੇਟ ਦੀਆਂ ਇਲੈਕਸ਼ਨਾਂ ਬਹਾਲ ਕਰਾਉਣ ਦਾ ਸਾਡਾ ਮੁੱਦਾ ਹੈ, ਜਿਹੜੀ ਇਹਨਾਂ ਨੇ 91 ਸੈਨੇਟ ਮੈਂਬਰ
ਇਹਨਾਂ ਨੇ ਕਿਉਂ ਕੀਤੀ ਭੰਗ, ਕੀ ਕਰਨਾ ਚਾਹੁੰਦੇ ਨੇ ਕੇਂਦਰ ਵਾਲੇ?
ਸੈਂਟਰਲਾਈਜੇਸ਼ਨ ਕਰਨਾ ਚਾਹੁੰਦੇ ਨੇ। ਪਹਿਲਾਂ ਕੀ ਸੀ ਕਿ ਇੱਕ ਇਲੈਕਟਿਡ ਬਾਡੀ ਹੁੰਦੀ ਸੀ ਤਾਂ ਕਿ ਲੋਕਾਂ ਦੀਆਂ ਮੁੱਦੇ ਬੱਚਿਆਂ ਦੇ ਅੱਗੇ ਰੱਖੇ ਜਾਣ। ਕੁੜੀਆਂ ਦਾ 24/7 ਹੋਸਟਲ ਕਿਉਂ ਹੋਇਆ ਹੈ? ਕਿਉਂਕਿ ਪ੍ਰੋਟੈਸਟ ਹੋਏ ਨੇ, ਫਿਰ ਸੈਨੇਟ ਦੇ ਮੈਂਬਰਾਂ ਨੇ ਮੁੱਦਾ ਚੱਕ ਕੇ ਅੱਗੇ ਰੱਖਿਆ ਹੈ। ਇਵੇਂ ਹੀ ਇਹ ਕੀ ਕਰਨਾ ਚਾਹੁੰਦੇ ਨੇ? ਸੈਂਟਰਲਾਈਜੇਸ਼ਨ ਕਰਨੀ ਹੈ। 91 ਤੋਂ 31 ਮੈਂਬਰ ਕੀਤੀ ਗਈ ਹੈ, ਇਲੈਕਟਿਡ ਬਾਡੀ ਤੋਂ ਨੋਮੀਨੇਟਿਡ ਬਾਡੀ ਕਰਨਾ ਚਾਹੁੰਦੇ ਨੇ ਤੇ ਇਹੀ ਮੁੱਦਾ ਹੈ।
ਬਹੁਤ ਸ਼ੁਕਰੀਆ। ਸੋ ਇਹ ਇੱਕ ਯੂਨੀਵਰਸਿਟੀ ਦੀ ਵਿਦਿਆਰਥਣ ਔਰ ਇਹ ਕਹਿਣਾ ਵੀ ਸ਼ਰਮ ਆਉਣੀ ਚਾਹੀਦੀ ਹੈ ਚੰਡੀਗੜ੍ਹ ਪ੍ਰਸ਼ਾਸਨ ਨੂੰ, ਯੂਨੀਵਰਸਿਟੀ ਨੂੰ, ਯੂਨੀਵਰਸਿਟੀ ਦੇ ਅੰਦਰ ਆਉਣ ਵਾਲੇ ਰੋਕਣ ਵਾਲਿਆਂ ਨੂੰ ਔਰ ਜੇ ਸਰਕਾਰ ਨੂੰ ਸ਼ਰਮ ਆਉਣੀ ਚਾਹੀਦੀ ਹੈ ਕਿ ਇਹੋ ਜਿਹੀ ਕਾਰਵਾਈ ਕਰ ਰਹੇ ਨੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪੰਜਾਬ ਯੂਨੀਵਰਸਿਟੀ ਦੇ ਵਿੱਚ ਗੁਰੂ ਕੀ ਲਾਡਲੀ ਫੌਜ, ਬਹੁਤ ਪਿਆਰੇ ਨਿਹੰਗ ਸਿੰਘ ਇੱਥੇ ਪਹੁੰਚੇ ਨੇ, ਇਹਨਾਂ ਨਾਲ ਗੱਲਬਾਤ ਕਰਦੇ ਹਾਂ।
ਜੀ ਕੀ ਫਤਿਹ।
ਤੁਹਾਨੂੰ ਐਂਟਰ ਹੋਣ ਲਈ ਔਖਾ ਕੀਤਾ ਇਹਨਾਂ ਨੇ?
ਬਹੁਤ ਔਖਾ ਕਰਿਆ ਜੀ। ਜਦੋਂ ਅਸੀਂ ਮੋਟਰਸਾਈਕਲ ਤੇ ਆਏ ਸੀਗੇ, ਮੋਟਰਸਾਈਕਲ ਮੇਰੀ ਬਾਈਕ ਮੇਰੀ ਬਾਹਰ ਹੀ ਖੜੀ ਆ। ਜਦੋਂ ਅਸੀਂ ਉਤਰੇ ਸੀਗੇ, ਪਹਿਲਾਂ ਕਹਿੰਦੇ ਇੱਧਰ ਨਹੀਂ ਲਾਉਣੀ, ਇੱਧਰ ਨਹੀਂ ਲਾਉਣੀ। ਰਾਹ ਦੇ ਵਿੱਚ ਵੀ ਸਾਨੂੰ ਰੋਕਦੇ ਫਿਰਦੇ ਸੀਗੇ ਸਾਨੂੰ ਜੀ। ਉਸ ਤੋਂ ਬਾਅਦ ਮੇਰੇ ਨਾਲ ਦਾ ਭਰਾ ਜਿਹੜਾ ਸੀਗਾ, ਉਹ ਕਲੀਨ ਸ਼ੇਪ ਸੀ ਵਿਚਾਰਾ, ਉਹਨੂੰ ਮਿੰਟ 'ਚ ਬੱਸ 'ਚ ਬਿਠਾ ਲਿਆ। ਮੈਨੂੰ ਕਹਿੰਦੇ ਬੱਸ 'ਚ ਬੈਠੋ। ਮੈਂ ਕਿਹਾ ਅਸੀਂ ਬੱਸ 'ਚ ਨਹੀਂ ਬੈਠਣਾ ਮੇਰਾ ਵੀਰ, ਅਸੀਂ ਜਿਹੜਾ ਪਰਚਾ ਪਾਉਣਾ ਪਾ ਦੇ ਭਰਾਵਾ, ਕੋਈ ਗੱਲ ਨਹੀਂ, ਅਸੀਂ ਬੱਸ 'ਚ ਨਹੀਂ ਬੈਠਣਾ ਮੇਰਾ ਵੀਰ।
ਅੱਛਾ, ਜਦੋਂ ਦਿੱਲੀ ਮੋਰਚਾ ਲੱਗਿਆ ਸੀ ਉਦੋਂ ਵੀ ਮਤਲਬ ਨਿਹੰਗ ਸਿੰਘ ਜਿਹੜਾ ਉਹਨਾਂ ਨੇ ਡੇਰਾ ਲਾਇਆ ਸੀ ਉੱਥੇ ਫੇਰ ਹੀ ਜਿੱਤ ਹੋਈ ਸੀ। ਇਹ ਗੁਰੂ ਦੇ ਝੰਡੇ ਥੱਲੇ ਜਿੱਤਾਂ ਲਿਖੀਆਂ ਹੋਈਆਂ ਨੇ ਸਾਡੇ ਇਤਿਹਾਸ ਦੇ ਵਿੱਚ, ਤਾਂ ਫਿਰ ਇੱਥੇ ਮੋਰਚਾ ਨਿਹੰਗ ਸਿੰਘਾਂ ਦਾ ਹੋਊਗਾ?
ਬਿਲਕੁਲ ਹੋਊਗਾ, ਨਿਹੰਗ ਸਿੰਘ ਖੜੇ ਜੀ, ਆਪਾਂ ਤਿਆਰ ਬਰ ਤਿਆਰ ਖੜੇ ਹਾਂ ਜੀ। ਬਾਕੀ ਜਿਹੜੇ ਮੌਜੂਦਾ ਜਥੇਦਾਰ ਨੇ ਅੱਜ ਦੀ ਡੇਟ 'ਚ, ਉਹ ਸਾਰੇ ਵਿਕਾਊ ਨੇ, ਸਾਰੇ ਸਰਕਾਰੀ ਨੇ। ਜਿਹੜੀ ਫੌਜ ਉੱਠਣੀ ਨਾ, ਫੌਜ ਚੜ੍ਹੇ ਅਕਾਲ ਕੀ ਮੱਕੜੀ ਨਿਆਈ ਹੋਏ, ਨੀਲਾ ਬਾਣਾ ਪਹਿਰ ਕਾ ਅਵਰ ਨਾ ਦਿਸਸੀ ਕੋਏ। ਇਹ ਸਾਰੇ ਨੀਲੇ ਬਾਣੇ 'ਚ ਹੀ ਆ ਜਾਣੇ ਮੇਰਾ ਵੀਰ। ਇਹ ਬਚਣਗੇ ਉਹੀ ਜਿਹੜੇ ਜਿਹੜੇ ਖਾਲਸੇ ਦੀ ਸ਼ਰਨ ਚ ਆਣਗੇ, ਕਿਉਂਕਿ ਅਰਦਾਸ ਆਪਾਂ ਰੋਜ਼ ਦੋਹਰਾ ਪੜ੍ਹਦੇ ਨਾ, ਖੁਆਰ ਹੋਏ ਸਭ ਮਿਲੇਂਗੇ ਬਚੈ ਸ਼ਰਨ ਜੋ ਹੋਏ। ਜਿਹੜੇ ਬਚਣਗੇ ਉਹ ਜਿਹੜੇ ਖਾਲਸੇ ਦੀ ਸ਼ਰਨ ਚ ਆਣਗੇ। ਤੇ ਜਿਹੜਾ ਮੇਰਾ ਵੀਰ ਹੈ, ਹਜੇ ਵੀ ਮੇਰਾ ਵੀਰ ਕਹਿੰਦੇ ਨੇ ਅਸੀਂ ਫਿਰ ਆਪਣਾ ਇੱਧਰ ਉੱਧਰ ਹੋ ਜਾਈਏ, ਸਰਕਾਰੀ ਬੰਦੇ ਬਣ ਜਾਈਏ, ਕੋਈ ਚਾਰ ਪੈਸੇ ਬਣਾ ਲਈਏ। ਭਰਾ, ਪੈਸਾ ਤਾਂ ਕੰਜਰਾਂ ਕੋਲ ਬਹੁਤ ਹੁੰਦਾ। ਮੈਂ ਛੋਟੇ ਤੋਂ ਇੱਕੋ ਗੱਲ ਕਹਿੰਦਾ ਮੇਰਾ ਵੀਰ ਵੀ ਪੈਸਾ ਕੰਜਰਾਂ ਕੋਲ ਬਹੁਤ ਹੁੰਦਾ ਆ, ਕੰਮ ਉਹ ਕਰੋ ਜਿਹੜਾ ਮਰਨ ਤੋਂ ਬਾਅਦ ਚਾਰ ਬੰਦੇ ਆਪਾਂ ਨੂੰ ਯਾਦ ਕਰਨ।
ਅੱਛਾ, ਇਹ ਯੂਨੀਵਰਸਿਟੀ ਨੂੰ ਫਿਰ ਕੇਂਦਰ ਖੋਹਣ ਨੂੰ ਫਿਰਦਾ, ਕੱਲ੍ਹ ਨੂੰ ਇਹ ਚੰਡੀਗੜ੍ਹ ਨੂੰ ਪੈਣਗੇ।
ਚੰਡੀਗੜ੍ਹ ਤਾਂ ਲਿਜਾਈ ਚੁੱਕੇ ਨੇ ਜੀ ਇਹ। ਵਾਈਸ ਚਾਂਸਲਰ ਕਿਹੜਾ ਹੁੰਦਾ ਉਹ ਵੱਖਰਾ ਇਹਨਾਂ ਨੇ ਲਾ ਦਿੱਤਾ। ਚੰਡੀਗੜ੍ਹ ਤਾਂ ਵੱਖਰਾ ਇੱਕ ਬਣਾਤੀ ਸਟੇਟ ਇੱਕ ਤਰ੍ਹਾਂ ਦੀ ਇਹਨਾਂ ਨੇ। ਇਹ ਹੁਣ ਤਾਂ ਹੀ ਯੂਨੀਵਰਸਿਟੀ ਨਹੀਂ ਹੁਣ ਪਏ ਨੇ ਮੇਰਾ ਵੀਰ ਇਹ, ਕਿਉਂਕਿ ਇਹ ਪਹਿਲਾਂ ਜਿਹੜੀ ਸੀਗੀ ਇਹ ਪੰਜਾਬ ਯੂਨੀਵਰਸਿਟੀ ਜਿਹੜੀ ਚੰਡੀਗੜ੍ਹ ਸੀਗੀ, ਇਹ ਆਮ ਗੱਲ ਸੀਗੀ। ਇਹ ਯੂਨੀਵਰਸਿਟੀ ਹੁਣ ਖਾਸ ਗੱਲ ਹੋ ਗਈ, ਕਿਉਂਕਿ ਇਹ ਇਕੱਲੀ ਯੂਨੀਵਰਸਿਟੀ ਨਹੀਂ ਹੈਗੀ, 200 ਕਾਲਜ ਇੱਕ ਹੋਰ ਨਾਲ ਨੇ ਮੇਰਾ ਵੀਰ ਇਹ। ਤੇ ਇਸ ਕਰਕੇ ਇਹ ਨਹੀਂ ਜਾਣ ਦੇਣੀ ਹੈਗੀ ਆਪਾਂ ਨੇ। ਜੇ ਇਹ ਚੱਲੇਗੀ ਤਾਂ ਆਪਾਂ ਨੂੰ ਕੱਲ੍ਹ ਨੂੰ ਇਹ ਇਤਿਹਾਸ ਵੀ ਹੋਰ ਪੜ੍ਹਾਉਣਗੇ।
ਇਹ ਫਿਰ RSS BJP ਨੂੰ ਪੰਜਾਬ ਹੀ ਕਾਹਤੋਂ ਦਿਖਦਾ? ਮਤਲਬ ਇਹ ਹਰ ਵਕਤ ਪੰਜਾਬ ਨਾਲ ਹੀ ਧੱਕੇ।
ਮੂਰਖ ਨੇ। ਇੱਕ ਮੇਰੀ ਢਾਲ ਆ, ਆਹ ਢਾਲ ਆ ਮੇਰੀ, ਜੇ ਢਾਲ ਨੂੰ ਮੈਂ ਵਗਾ ਕੇ ਬਾਹਰ ਮਾਰੂੰਗਾ, ਪਰੇ ਮਾਰੂੰਗਾ, ਤੇ ਕੱਲ੍ਹ ਨੂੰ ਮੈਨੂੰ ਬਚਾਊ ਕੌਣ? ਪੰਜਾਬ ਇੱਕ ਢਾਲ ਆ। ਇਹਨਾਂ ਨੂੰ ਅੱਜ ਤੱਕ ਗਜਨੀ ਦੇ ਬਾਜ਼ਾਰ ਚੋਂ ਵੀ ਛੁਡਾ ਕੇ ਲਿਆਉਂਦੇ ਰਹੇ ਨੇ, ਪੰਜਾਬੀ ਛੁਡਾ ਕੇ ਲਿਆਉਂਦੇ ਰਹੇ ਨੇ ਮੇਰਾ ਵੀਰ ਇਹ। ਤੇ ਹੋਰ ਜੰਗਾਂ ਲੜੀਆਂ ਨੇ, ਜਿੰਨੀ ਕੁ ਵੀ ਇਤਿਹਾਸ ਸਾਰਾ ਜੰਗਾਂ ਦਾ ਪੰਜਾਬ ਦਾ ਹੀ ਹੈ। ਅੱਜ ਤੱਕ ਪੰਜਾਬ ਨੇ ਕਿਸੇ ਦੀ ਅਧੀਨਤਾ ਸਵੀਕਾਰ ਨਹੀਂ ਕਰੀ। ਅੰਗਰੇਜ਼ ਵੀ ਆਏ ਸੀਗੇ, 100 ਸਾਲਾਂ ਬਾਅਦ ਪੰਜਾਬ ਹੋਇਆ ਮਹਾਰਾਜਾ ਰਣਜੀਤ ਤੋਂ ਬਾਅਦ, ਉਹ ਵੀ ਡੋਗਰਿਆਂ ਦੀ ਗੱਦਾਰੀਆਂ ਕਰਕੇ। ਤੇ ਆਪਾਂ ਡੋਗਰੇ ਨਾ ਬਣੀਏ। ਸਚਿਆਰ ਸਿੱਖ ਬੈਠੇ ਸਤਿਗੁਰ ਪਾਸ, ਕੁੜਿਆਰ ਕੁੜਿਆਰੀ ਜਾਏ। ਜਿਹੜੇ ਡੋਗਰੇ ਸੀ ਉਹ ਕੁੜਿਆਰ ਸੀਗੇ, ਉਹ ਕੂੜਿਆਂ ਜਾਂ ਕੁੜਿਆਰ ਨਾਲ ਜਾ ਕੇ ਰਲ ਗਏ ਆ ਕੇ। ਜਿਹੜੇ ਸਚਿਆਰ ਸਿੱਖ ਨੇ, ਹਰੀ ਸਿੰਘ ਨਲਵੇ ਵਰਗੇ ਸਾਡੇ ਵੱਡੇ ਵੀਰ, ਉਹ ਪੰਥ ਨਾਲੇ ਨੇ। ਅਸੀਂ ਅੱਜ ਵੀ ਪੰਥ ਦੇ ਨਾਲ ਆ। ਤੇ ਪੰਥ ਚੱਲੈ ਤਬ ਜਗਤ ਮੈਂ ਜਬ ਤੁਮ ਕਰੋ ਸਹਾਇ। ਮਹਾਰਾਜ ਕਹਿੰਦੇ ਪੰਥ ਜਗਤ 'ਚ ਤਦ ਚੱਲੂਗਾ ਜੇ ਤੁਸੀਂ ਸਹਾਈ ਕਰੋਗੇ।
ਅੱਛਾ, ਇਹ ਬੱਚਿਆਂ ਤੇ ਹੁਣ ਲਾਠੀ ਚਾਰਜ ਕਰਨ ਲੱਗੇ ਸੀ, ਇਹ ਕੁਛ ਵੀ ਕਰ ਦਿੰਦੇ ਨੇ। ਮਤਲਬ ਇਹ ਕਹਿੰਦੇ ਵੀ ਅਸੀਂ ਇਹ ਇੱਥੋਂ ਤੱਕ ਵੀ ਬਿਆਨ ਆਏ ਵੀ KPS Gill ਨੂੰ ਦੁਬਾਰਾ ਲਿਆਉਣਾ ਪੈਣਾ ਵੱਡੇ ਸੀਨੀਅਰ ਦੇ, ਤੇ ਫਿਰ ਇਹਨਾਂ ਵਾਸਤੇ ਜੇ KPS Gill ਆਉਣਗੇ ਤਾਂ ਛੰਦੜੇ ਵੀ ਤਿਆਰ ਨੇ।
ਬਿਲਕੁਲ ਤਿਆਰ ਬਰ ਤਿਆਰ ਆ ਸੀ ਮੇਰਾ ਵੀਰ। ਇਹ ਸਾਡੀ ਯੂਨੀਵਰਸਿਟੀ ਹੈ ਮੇਰਾ ਵੀਰ, ਇਹ ਸਾਡੀ ਹੋਂਦ ਆ ਇਹ। ਜੇ ਇਹ ਭਰਾਵਾ ਨਹੀਂ ਮੰਨਣਗੇ ਮੇਰਾ ਵੀਰ, ਫਿਰ ਇਹ ਸਾਮ ਦਾਮ ਦੰਡ ਭੇਦ 52 ਹੁਕਮ 'ਚ ਹੁਕਮ ਕਰਦੇ ਨੇ ਮਹਾਰਾਜ। ਸਾਮ ਦਾਮ ਦੰਡ ਭੇਦ ਸਾਰੇ ਹੱਲ ਹੀਲੇ ਵਰਤ ਕੇ ਅਖੀਰ 'ਚ ਜੰਗ ਕਰਨੀ ਹੈ। ਤੇ ਅਖੀਰ 'ਚ ਜੇ ਜੰਗ ਵੀ ਕਰਨੀ ਪੈਗੀ, ਕੋਈ ਚੱਕਰ ਵਾਲੀ ਗੱਲ ਨਹੀਂ ਹੈਗੀ। ਪਰਚੇ ਦਾ ਤਾਂ ਮਸਲਾ ਹੀ ਨਹੀਂ ਕੋਈ, ਪਰਚੇ ਦਾ ਕੋਈ ਮਸਲਾ ਨਹੀਂ ਹੈਗਾ ਉਰੇ। ਪਰਚੇ ਦਾ ਕੀ ਆ, ਕਈ ਪਰਚੇ ਆਏ ਤਾਂ ਕਈ ਪਰਚੇ ਗਏ, ਕੋਈ ਫਰਕ ਹੀ ਨਹੀਂ ਪੈਂਦਾ ਪਰਚਿਆਂ ਨਾਲ ਉਰੇ ਮੇਰਾ ਵੀਰ ਆਪਾਂ ਨੂੰ।
ਇਹ ਪਰਚਿਆਂ ਤੋਂ ਡਰਾਉਂਦੇ ਆ ਨਾ ਸਾਨੂੰ।
ਪਰਚੇ ਦਾ ਮੇਰਾ ਵੀਰ ਹੁਣ ਵੀ ਕਈ ਚੱਲਦੇ ਨੇ ਆਪਣੇ ਤੇ, ਸਿੰਘਾਂ ਦੇ ਤਾਂ ਪਰਚੇ ਚੱਲਦੇ ਹੀ ਹੁੰਦੇ ਨੇ। ਇਹ ਪਤਾ ਲੱਗਦਾ ਇਹਦਾ ਸਿੰਘ ਪਰਚਿਆਂ ਦਾ ਪਤਾ ਲੱਗਦਾ ਮੇਰਾ ਵੀਰ ਇਹ ਵੀ ਕਿੰਨਾ ਕੁ ਚੜ੍ਹਦੀ ਕਲਾ ਵਾਲਾ ਸਿੰਘ ਆ।
ਅੱਛਾ, ਤੇ ਮੋਰਚਾ ਜੇ ਲੰਬਾ ਹੋਇਆ ਤਾਂ ਫਿਰ ਲਾਡਲੀਆਂ ਫੌਜਾਂ ਵੀ ਇੱਥੇ ਆਉਣਗੀਆਂ, ਪੰਜਾਬ ਇੱਥੇ ਬੈਠੂਗਾ।
ਬਿਲਕੁਲ ਜੀ, ਘੋੜਾ ਆਪਣੇ ਕੋਲ ਹੈਗਾ ਖੰਨੇ ਸ਼ਹਿਰ ਚ ਦਾਸ ਨਿਹੰਗ ਸਿੰਘ ਰੁਪਿੰਦਰ ਸਿੰਘ ਜੀ ਮੇਰਾ ਵੀਰ। ਖੰਨੇ ਚ ਦਾਸ ਨੂੰ ਰੁਪਿੰਦਰ ਗਾਂਧੀ ਵੀ ਕਹਿੰਦੇ ਮੇਰਾ ਵੀਰ, ਜਿਹੜਾ ਯੂਨੀਵਰਸਿਟੀ ਪ੍ਰਧਾਨ ਸੀ ਨਾ ਰੁਪਿੰਦਰ ਗਾਂਧੀ।
ਰੁਪਿੰਦਰ ਗਾਂਧੀ ਕਦੋਂ ਕਹਿੰਦੇ ਤੁਹਾਨੂੰ?
ਬਸ ਪਰਚਿਆਂ ਕਰਕੇ ਹੀ।
ਉਹਨੂੰ ਵੀ ਪਰਚਾ ਕਰਕੇ ਉਹ ਧੀਆਂ ਭੈਣਾਂ ਦੀ ਮਦਦ ਕਰਦਾ ਸੀਗਾ, ਬਜ਼ੁਰਗਾਂ ਦੀ।
ਤੁਸੀਂ ਵੀ ਕਰਦੇ ਹੋ ਧੀਆਂ ਭੈਣਾਂ ਦੀ ਮਦਦ?
ਹਾਂਜੀ।
ਤੁਸੀਂ ਵੀ ਧੀਆਂ ਭੈਣਾਂ ਦੀ ਮਦਦ ਕਰਦੇ ਹੋ?
ਬਿਲਕੁਲ ਜੀ, ਆਪਾਂ ਇਹੀ ਮਦਦ ਕਰਦੇ। ਰਾਤ ਨੂੰ ਮੈਂ ਚੌਂਕੀਦਾਰੀ ਵੀ ਕਰਦਾ, ਪਹਿਰੇਦਾਰੀ ਰਾਤ ਦੀ ਮੁਹੱਲੇ ਦੇ ਵਿੱਚ ਕਰਦੇ ਆ ਜੀ।
ਖਾਲਸੇ ਦੇ ਤਾਂ ਵੈਸੇ ਫਰਜ਼ ਹੀ ਇਹ ਹੁੰਦਾ।
ਹਾਂਜੀ, ਬਿਲਕੁਲ, ਫਰਜ਼ ਇਹੀ ਹੈ ਧੀ ਭੈਣ ਦੀ ਰਾਖੀ ਕਰਨਾ, ਗਊ ਗਰੀਬ ਦੀ ਰੱਖਿਆ ਕਰਨਾ। ਗਊ ਤਾਂ ਅੱਜ ਦੀ ਡੇਟ 'ਚ ਕੋਈ ਨਹੀਂ ਹੈ, ਗਰੀਬ ਜ਼ਰੂਰ ਹੈਗੇ ਨੇ ਜੀ। ਗਊ ਕੋਈ ਨਹੀਂ ਹੈਗਾ ਅੱਜ ਦੀ ਡੇਟ 'ਚ, ਆਪਾਂ ਕਹਿੰਦਾ ਗਊ ਹੈ, ਗਊ ਕੋਈ ਨਹੀਂ ਹੈਗਾ ਅੱਜ ਦੀ ਡੇਟ ਦੇ ਵਿੱਚ।
ਬਹੁਤ ਸ਼ੁਕਰੀਆ ਜੀ, ਵਾਹਿਗੁਰੂ ਜੀ ਕਾ ਖਾਲਸਾ।
ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜਿਉਂਦੇ ਵਸਦੇ ਰਹੋ ਪੰਜਾਬੀਓ।
ਇਹ ਜੋ ਗੁਰੂ ਕੀ ਲਾਡਲੀ ਫੌਜ ਇੱਥੇ ਪਹੁੰਚੀ ਹੈ ਔਰ ਤੁਸੀਂ ਦੇਖ ਸਕਦੇ ਹੋ, ਇਹਨਾਂ ਨੇ ਵੀ ਕਿਹਾ ਵੀ ਇੱਥੇ ਨਿਹੰਗ ਸਿੰਘ ਜਥੇਬੰਦੀਆਂ ਵੀ ਇੱਥੇ ਪਹੁੰਚਣਗੀਆਂ ਅਗਰ ਮੋਰਚਾ ਨਾ ਜਿੱਤਿਆ ਗਿਆ।